ਲਾਜ਼ਮੀ ਬਣਾਉਣੀ ਸੀ। ਅਸਲ ਦੇ ਵਿੱਚ ਨਾ ਉਹ ਮੈਂ ਇੱਕ ਵੀਡੀਓ ਬਣਾਉਣੀ ਸੀ, ਲਾਜ਼ਮੀ ਬਣਾਉਣੀ ਸੀ। ਉਹ ਵੀਡੀਓ ਬਣਾਉਣ ਦਾ ਮਸਲਾ ਹੋਰ ਹੋਣਾ ਸੀ। ਕੁਛ ਤਾਂ ਚਲੋ ਸਮਾਨ ਵੀ ਆਪਾਂ ਉਹਦੇ 'ਚ ਦਿਖਾਉਣਾ ਸੀਗਾ, ਹੈ ਨਾ। ਉਹਦੇ 'ਚ ਇੱਕ ਚੀਜ਼ ਮੈਂ ਹੋਰ ਤੁਹਾਨੂੰ ਦਿਖਾਉਣੀ ਸੀ, ਜਿਹੜੀ ਆਹ ਵਾਲੀ ਦੁਕਾਨ ਆ ਨਾ, ਇਹਦੇ ਵਿੱਚ ਮੈਂ 1996 ਦਾ ਕੰਮ ਕਰਦਾ ਜੀ। ਤੁਸੀਂ ਵੇਖ ਸਕਦੇ ਹੋ, 1996-97 'ਚ ਮੈਂ ਪਹਿਲਾਂ ਇੱਥੇ ਆਹ ਟੇਬਲ ਲਾਇਆ ਸੀਗਾ, ਅੱਜ ਵੀ ਹੈਗਾ ਵਾ। ਬੋਰਡ ਬਦਲਿਆ ਹੋਇਆ, ਬੋਰਡ ਖਰਾਬ ਹੋ ਗਿਆ ਸੀਗਾ, ਉਹ ਮੈਂ ਬਦਲਿਆ। ਬਾਕੀ ਸਮੇਂ ਦੇ ਲੋੜ ਮੁਤਾਬਕ ਆਪਾਂ ਬਣਾਉਂਦੇ ਰਹਿੰਦੇ ਨਾ ਬੋਰਡ। ਇੱਕ ਇੱਥੇ ਟੇਬਲ ਇੱਥੋਂ ਵਾਲਾ ਵੀ ਖਰਾਬ ਹੋ ਗਿਆ ਸੀ। ਮੈਂ ਯਾਨੀ ਕਿ 96 ਦੇ ਵਿੱਚ ਇੱਥੇ ਕੰਮ ਸ਼ੁਰੂ ਕੀਤਾ ਸੀਗਾ। ਉਦੋਂ ਕੰਮ ਕੀ ਹੁੰਦਾ ਸੀਗਾ, ਉਹਨਾਂ ਰੇਡੀਓ ਹੁੰਦੇ ਸੀਗੇ ਜਾਂ ਟੇਪ ਰਿਕਾਰਡ ਹੁੰਦੀ ਸੀ। ਜਿਹੜੇ ਮਕੈਨਿਕ ਉਸ ਸਮੇਂ ਦੇ ਕੰਮ ਕਰਦੇ ਉਹਨਾਂ ਨੂੰ ਪਤਾ ਹੋਊਗਾ, ਰੇਡੀਓ ਹੁੰਦਾ ਸੀ, ਐਲ ਟਾਈਪ ਕਹਿ ਦਿੰਦੇ ਸੀ ਉਹਨੂੰ, ਅਤੇ ਟੇਪ ਰਿਕਾਰਡ ਹੁੰਦੀ ਸੀ, 511 ਨੰਬਰ ਹੁੰਦਾ ਸੀ ਉਹਦੇ, ਜਾਂ ਇੱਕ ਸਪੀਡ ਕਿੰਗ ਹੁੰਦੀ ਸੀਗੀ। ਉਹ ਇਹ ਚੀਜ਼ਾਂ ਹੁੰਦੀਆਂ, ਜਾਂ ਬਲੈਕ ਐਂਡ ਵਾਈਟ TV ਹੁੰਦੇ ਸੀਗੇ ਜੀ। ਸ਼ੌਂਕ ਸੀਗਾ, ਉਸ ਤੋਂ ਬਾਅਦ ਮੈਂ ਸ਼ੁਰੂ ਕਰ ਦਿੱਤਾ, ਹੈ ਨਾ। 1996 ਤੋਂ ਲੈ ਕੇ 2017-18 ਦੇ ਵਿੱਚ ਮੈਂ YouTube channel ਬਣਾਇਆ ਜੀ। ਇੰਨਾ ਲੰਬਾ ਜਿਹੜਾ ਸਫ਼ਰ ਆਪਾਂ ਕਹਿ ਸਕਦੇ 20-21 ਸਾਲਾਂ ਦਾ ਸਫ਼ਰ ਆ ਜਿਹੜਾ ਆਪਾਂ ਆਪਣਾ YouTube channel ਚੱਲਦਾ ਜੀ, ਉਹਦਾ ਕਾਰਨ ਇਹ ਸਫ਼ਰ ਹੀ ਆ ਜੀ। ਇਹ ਗੱਲ ਦੱਸਣੀ ਤਾਂ ਬਣਦੀ ਸੀ ਤੁਹਾਨੂੰ ਵੀ ਨਾ, ਕਈ ਵਾਰੀ ਆਪਾਂ ਇਹ ਸੋਚ ਲੈਂਦੇ ਵੀ ਯਾਰ, ਮੰਨ ਕੇ ਚਲੋ ਤੁਸੀਂ ਮੇਰੀਆਂ ਵੀਡੀਓ ਦੇਖਿਓ, ਹਾਲਾਂਕਿ ਮੇਰੀ ਵੀਡੀਓ ਕੋਈ ਜ਼ਿਆਦਾ ਵਧੀਆ ਨਹੀਂ ਹੁੰਦੀਆਂ ਗਾ, ਕੋਈ ਉਹਦੇ 'ਚ ਜ਼ਿਆਦਾ ਐਡਿਟ ਨਹੀਂ ਹੁੰਦੀ ਗੀ, ਬਿਲਕੁਲ ਦੇਸੀ ਜਿਹੇ ਤਰੀਕੇ ਨਾਲ ਮੈਂ ਵੀਡੀਓ ਬਣਾਉਣਾ, ਕਿਉਂਕਿ ਜ਼ਿਆਦਾ ਕੋਈ ਮੈਨੂੰ ਗੱਲਾਂ ਬਾਤਾਂ ਵੀ ਨਹੀਂ ਆਉਂਦੀਆਂ। ਪਰ ਉਸ ਵੀਡੀਓ ਨੂੰ ਤੁਸੀਂ ਪਿਆਰ ਵਧੀਆ ਦਿੰਦੇ ਆ। ਕੋਈ ਕੁਆਲਿਟੀ ਨਹੀਂ, ਕੈਮਰੇ ਦੀ ਕੁਆਲਿਟੀ ਨਹੀਂ, ਕੁਛ ਵੀ ਨਹੀਂ ਜ਼ਿਆਦਾ ਹੁੰਦਾ ਗਾ। ਉਹ ਕੁਛ ਕੁ ਵੀਰ ਆਪਾਂ ਇਉਂ ਸੋਚ ਲੈਂਦੇ ਜਿਹੜੇ ਹੁਣ ਵੀਡੀਓ ਬਣਾਉਂਦੇ ਵੀ ਯਾਰ ਜਦੋਂ ਇਹ ਦੇਸੀ ਜਿਹਾ ਬੰਦਾ ਇਹੋ ਜਿਹਾ ਕੰਮ ਕਰਦਾ, ਹੈ ਨਾ, ਵੀਡੀਓ ਬਣਾਉਂਦਾ, ਅਸੀਂ ਤਾਂ ਵਧੀਆ ਬਣਾ ਲਾਂਗੇ। ਬਿਲਕੁਲ ਬਣਾਉਂਦੇ ਵੀ ਵਧੀਆ ਬਣਾਉਂਦੇ ਆ। ਅਸਲ ਦੇ ਵਿੱਚ ਫਰਕ ਪੈਂਦਾ ਜੀ, ਮੈਂ ਜਿੱਥੋਂ ਤੱਕ ਸਮਝਦਾ ਵੀ ਜਿਹੜਾ ਆਪਣਾ 20 ਸਾਲਾਂ ਦਾ ਸਫ਼ਰ ਆ ਨਾ, ਇਹ ਕਿਤੇ ਨਾ ਕਿਤੇ ਜਾ ਕੇ ਮੈਨੂੰ ਅਲੱਗ ਕਰਦਾ। ਮੇਰਾ ਕਹਿਣ ਦਾ ਭਾਵ ਇਹ ਆ ਵੀ ਚਲੋ ਵੀਡੀਓ ਬਣਾਓ, ਮੈਥੋਂ ਵੀ ਵਧੀਆ ਜਾਣਕਾਰੀ ਵੀ ਤੁਸੀਂ ਦੇ ਰਹੇ ਹੋ, ਕੋਈ ਸ਼ੱਕ ਨਹੀਂ ਗੀ। ਮੈਂ ਤਾਂ ਦੇਖੋ ਇੱਕ ਪਿੰਡਾਂ ਵਾਲਾ ਮਕੈਨਿਕ ਜਿਹੜਾ ਸਿੰਪਲ, ਕੁਛ ਜ਼ਿਆਦਾ ਮੇਰੀ ਪੜ੍ਹਾਈ ਲਿਖਾਈ ਵੀ ਨਹੀਂ, ਜ਼ਿਆਦਾ ਕੁਛ ਆਪਾਂ ਨੂੰ ਆਉਂਦਾ ਵੀ ਨਹੀਂ, ਹੈ ਨਾ। ਸਿਰਫ ਉਹ ਜਿਵੇਂ ਮਿਸਤਰੀਆਂ ਤੋਂ ਸਿੱਖਿਆ ਜਾਂ ਕੁਛ ਕਿਤਾਬਾਂ ਪੜ੍ਹੀਆਂ। ਹੁਣ ਦੇਖੋ ਕੁਛ ਲੋਕਾਂ ਨੇ ਡਿਗਰੀ ਕੀਤੀ ਹੁੰਦੀ, ਡਿਪਲੋਮੇ ਕੀਤੇ ਹੁੰਦੇ, ਉਹ ਬਹੁਤ ਵਧੀਆ ਕੰਮ ਕਰਦੇ, ਉਹ ਵੀਡੀਓ ਬਣਾਉਂਦੇ ਆ, ਚਲੋ ਵਧੀਆ ਬਣਾਉਂਦੇ ਆ, ਬਣਾਉਂਦੇ ਰਹਿੰਦੇ। ਪਰ ਇੱਕ ਪੜ੍ਹਾਈ ਹੁੰਦੀ, ਇੱਕ ਤਜਰਬਾ ਹੁੰਦਾ ਜੀ, ਹੈ ਨਾ। ਜੇ ਦੋਨੋਂ ਚੀਜ਼ਾਂ ਮਿਲ ਜਾਣ ਫਿਰ ਤਾਂ ਬਹੁਤ ਵਧੀਆ। ਅਤੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਜੇ ਤੁਹਾਡੀ ਵੀਡੀਓ ਨਹੀਂ ਚੱਲਦੀ ਨਾ YouTube, Facebook 'ਤੇ, ਜਾਂ ਮਤਲਬ ਕਿ ਤੁਸੀਂ ਮੇਰੀ ਵੀਡੀਓ ਨੂੰ ਇਹ ਕਹਿੰਦੇ ਵੀ ਯਾਰ ਇਹਦੀ ਵੀਡੀਓ ਠੀਕ ਚੱਲ ਜਾਂਦੀ ਹੈ, ਤੁਸੀਂ ਕੋਸ਼ਿਸ਼ ਕਰੋ ਕਿ ਆਪਣੇ ਤਜਰਬੇ ਦੀਆਂ ਗੱਲਾਂ, ਹੈ ਨਾ, ਨਾਲ ਦੱਸੋ, ਤੁਹਾਡੀਆਂ ਵੀਡੀਓ ਵੀ ਚੱਲਣਗੀਆਂ।
ਮੇਰੀ ਦੇਸੀ ਵੀਡੀਓ ਚੱਲਣ ਦਾ ਬਸ ਇਹੀ ਕਾਰਨ ਆ ਕਿ ਆਪਣਾ ਥੋੜ੍ਹਾ ਲੰਬਾ ਸਫ਼ਰ ਆ ਤੇ ਉਹ ਜਿਹੜੇ ਕੁਛ ਤਜਰਬੇ ਹੁੰਦੇ, ਕੁਛ ਚੀਜ਼ਾਂ ਕਿਤਾਬਾਂ 'ਚ ਲਿਖੀਆਂ ਹੀ ਨਹੀਂ ਹੁੰਦੀਆਂ, ਜਿਹੜੀਆਂ ਆਪਾਂ ਨੂੰ ਕੁਛ ਸਿੱਧੇ ਟੋਟਕੇ ਨਾਲ ਕਰ ਲਈਆਂ ਪੈਂਦੀਆਂ। ਕਈ ਵਾਰੀ ਉਹ ਟੋਟਕਾ ਤੀਰ ਤੁੱਕੇ ਵਾਲੀ ਵੀ ਗੱਲ ਹੋ ਜਾਂਦੀ ਹੈ, ਜਾਂ ਕਈ ਵਾਰੀ ਥੋੜ੍ਹਾ ਜਿਹਾ ਆਪਾਂ ਕਹਿ ਸਕਦੇ ਪੜ੍ਹਾਈ ਕੀਤੀ ਹੋਵੇ ਤੇ ਉਹ ਸਿੱਧਾ ਜਿਹਾ ਵੀ ਪੈ ਜਾਂਦਾ। ਹਮੇਸ਼ਾ ਟੋਟਕੇ ਵੀ ਨਹੀਂ ਚੱਲਦੇ ਹੁੰਦੇ ਹਰ ਜਗ੍ਹਾ 'ਤੇ, ਖਾਸ ਕਰਕੇ ਇਲੈਕਟ੍ਰੋਨਿਕ ਦੇ ਵਿੱਚ ਜਾਂ ਇਲੈਕਟ੍ਰੀਕਲ ਦੇ ਵਿੱਚ। ਇੱਥੇ ਤੁਸੀਂ ਛੋਟੀ ਜਿਹੀ ਗਲਤੀ ਕੀਤੀ, ਨਾਲ ਹੀ ਪਟਾਕਾ ਪੈ ਜਾਊਗਾ। ਹੁਣ ਹੋਇਆ ਕੀ, ਚਲੋ ਆਪਾਂ ਵੀਡੀਓ ਥੋੜ੍ਹੀ ਮੈਂ ਜ਼ਿਆਦਾ ਲੰਬੀ ਆ, ਸ਼ਾਇਦ ਬੋਰਿੰਗ ਲੱਗੇ, ਪਰ ਇਹ ਦੱਸਣਾ ਵੀ ਬਣਦਾ ਸੀ ਤੁਹਾਨੂੰ। ਇੱਥੋਂ ਨਾ ਮੈਂ ਸਾਰਾ ਸਮਾਨ ਇੱਥੋਂ ਸ਼ਿਫਟ ਕੀਤਾ ਕਿਉਂਕਿ ਦੁਕਾਨ ਢਾਉਣੀ ਆ, ਨੀਵੀਂ ਹੋ ਗਈ ਸੀ। ਚਲੋ ਕੁਛ ਇੰਨੀ ਕੁ ਆਪਾਂ ਹੋਰ ਪਾਵਾਂਗੇ, ਜ਼ਿਆਦਾ ਤਾਂ ਆਪਣਾ ਬਜਟ ਹੈ ਨਹੀਂ ਗਾ। ਮੈਂ ਚੀਜ਼ਾਂ ਤੁਹਾਨੂੰ ਦਿਖਾਉਣਾ ਉਸ ਸਮੇਂ ਦੀਆਂ। ਦੇਖੋ ਮੇਰੇ ਨਾਲ, ਮੈਂ ਜਦੋਂ ਆਹ ਚੀਜ਼ ਚੱਕੀ, ਆਹ ਝੋਲਾ ਦੇਖੋ ਤੁਸੀਂ ਮੇਰਾ, ਇਹਦੇ ਵਿੱਚ ਆਹ ਪੱਖੇ ਬੰਨ੍ਹਣ ਵਾਲੇ high speed, slow speed, Orient, ਹੈ ਨਾ, ਇਹ ਪੱਖੇ ਬੰਨ੍ਹਣ ਵਾਲੇ ਫਰਮੇ ਮੇਰੇ ਬਹੁਤ ਸੀ, ਕੁਛ ਗੁਆਚ ਵੀ ਗਏ ਆ, ਇੰਨੇ ਕੁ ਰਹਿ ਗਏ ਆ। ਆਹ ਦੇਖੋ ਟਰਾਂਸਫਾਰਮ ਬਣਾਉਣ ਵਾਲੀਆਂ ਮਸ਼ੀਨਾਂ ਤੁਸੀਂ ਮੇਰੀਆਂ ਪਹਿਲੀ ਵੀਡੀਓ 'ਚ ਦੇਖੀਆਂ ਸੀਗੀਆਂ। ਅਸਲ ਦੇ ਵਿੱਚ ਉਦੋਂ ਮੈਂ ਨਾ ਜੀ ਇਹ ਟਰਾਂਸਫਾਰਮਰ ਬਣਾ ਬਣਾ ਕੇ ਸੇਲ ਵੀ ਕਰਦਾ ਸੀ। ਆਹ ਫਰਮਾ ਜਿਹੜਾ ਦੇਖੋ, ਇਹ ਫਰਮੇ 'ਤੇ ਮੈਂ ਜਿਹੜਾ ਸਪੀਕਰ ਦੇ ਅੰਦਰ ਕੋਇਲ ਹੁੰਦੇ ਆ ਨਾ, ਉਹ ਬਣਾਉਂਦਾ ਹੁੰਦਾ ਸੀ। ਇਹ ਮੈਂ ਖਰਾਦ ਤੋਂ ਬਣਵਾ ਕੇ ਲਿਆ ਸੀਗਾ, ਅਲੱਗ-ਅਲੱਗ ਸਾਈਜ਼ ਸੀਗੇ, ਜਾਂ ਇੱਥੇ ਸਾਈਜ਼ ਜਿਹੜਾ ਖੁਦ ਹੀ ਕਰ ਲੈਣਾ, ਕਿਉਂਕਿ ਜਿਹੜੀਆਂ ਮੈਂ ਉਦੋਂ ਸ਼ੌਂਕ ਹੁੰਦਾ ਸੀ ਕੰਮ ਕਰਨ ਦਾ। ਜਿਹੜੀ ਸਪੀਕਰ ਦੇ ਅੰਦਰ ਕੋਇਲ ਹੁੰਦੀ ਆ, ਉਹ ਵੀ ਮੈਂ ਖੁਦ ਬਣਾਉਂਦਾ ਹੁੰਦਾ ਸੀ ਆਪਦੀ, ਯਾਨੀ ਕਿ ਕੋਸ਼ਿਸ਼ ਹੁੰਦੀ ਸੀ ਵੀ ਜਿਹੜਾ ਆਪਣਾ ਐਂਪਲੀਫਾਇਰ ਲਾ ਰਹੇ ਆ ਉਹਦੇ ਮੈਚ ਦੀ, ਜਿਵੇਂ ਕਿ ਜੇ 8 ਓਮ ਆ, 4 ਓਮ ਆ, ਉਸ ਹਿਸਾਬ ਦੇ ਨਾਲ ਬਣਾਉਂਦੇ ਹੁੰਦੇ ਸੀ। ਆਹ ਦੇਖੋ ਫਰਮੇ ਕਿੰਨੇ, ਬਹੁਤ ਜ਼ਿਆਦਾ ਫਰਮੇ ਗੁਆਚ ਵੀ ਗਏ ਆ ਮੇਰੇ। ਮੈਂ ਨਾ ਆਹ ਦੇਖੋ, ਆਹ ਚੀਜ਼ਾਂ ਦੇ ਵਿੱਚ ਹੁੰਦੇ ਸੀ ਇਹ ਟਰਾਂਸਫਾਰਮਰ। ਹਾਂ, ਆਹ ਤਾਂ ਸਿਉਂਕ ਹੀ ਖਾ ਗਈ ਆ। ਚਲੋ, ਆਹ ਚੀਜ਼ ਵੇਖ ਕੇ ਚੇਤਾ ਆਇਆ ਹੋਊਗਾ ਵੇ, ਲਿਖਿਆ ਨਾ ਟੈਕਸਲਾ ਟੀਵੀ, ਦਿਖਦਾ? ਟੈਕਸਲਾ ਟੀਵੀ ਦਾ ਇਹ ਨਾਲ ਆਉਂਦਾ ਹੁੰਦਾ ਸੀਗਾ ਇਹਦੇ ਸਟੈਬਲਾਈਜ਼ਰ। ਇਹ 135 ਤੋਂ ਤੇ 200 ਵੋਲਟ ਕਰ ਦਿੰਦਾ ਹੁੰਦਾ ਸੀਗਾ ਤੇ ਹਰੇਕ ਟੀਵੀ ਤੇ ਇਹ ਲੱਗਾ ਹੁੰਦਾ ਸੀਗਾ। ਵੇਖ ਕੇ ਚੇਤਾ ਆਇਆ ਹੋਊਗਾ, ਆਹ ਕਿਹਦੇ ਕਿਹਦੇ ਘਰੇ ਲੱਗਾ ਹੋਇਆ ਸੀਗਾ, ਕਮੈਂਟ ਲਾਜ਼ਮੀ ਕਰਿਓ ਜੀ। ਉਸ ਤੋਂ ਬਾਅਦ ਫਿਰ ਥੋੜ੍ਹਾ ਜਿਹਾ ਮਾਡਲ ਆਹ ਆ ਗਿਆ ਜੀ। ਇਹਦੇ ਤੇ ਸ਼ਾਇਦ ਕੋਈ ਜਿਹੜੇ ਟੀਵੀ ਦੀ ਕੰਪਨੀ ਹੁੰਦੀ ਸੀ ਨਾ, ਉਹ ਨਾਂ ਲਿਖਿਆ ਹੁੰਦਾ, ਕਿਸੇ ਤੇ ਟੈਲੀਵੈਸਟਾ ਲਿਖ ਦਿੰਦੇ ਸੀ, ਕਿਸੇ ਤੇ ਟੈਕਸਲਾ, ਬੈਲਟੈਕ, ਇਸ ਤਰ੍ਹਾਂ ਹੁੰਦਾ ਸੀ। ਤੇ ਇਹਦੇ ਵਿੱਚ ਇਹ ਟਰਾਂਸਫਾਰਮਰ ਲੱਗਦੇ ਹੁੰਦੇ ਸੀ। ਆਹ ਦੇਖੋ, ਆਹ ਜਿਵੇਂ ਨਾ ਇੱਕ ਬਾਹਰਲੇ ਸਟੀਰੀਓ ਆਉਂਦੇ ਹੁੰਦੇ ਸੀਗੇ, ਉਹਦਾ ਟਰਾਂਸਫਾਰਮਰ ਸੜ ਜਾਂਦਾ ਸੀਗਾ ਤੇ ਮੈਂ ਇਹਦੀ ਕੋਰ ਸਪੈਸ਼ਲ ਹੁੰਦੀ ਸੀ। ਆਹ ਟਰਾਂਸਫਾਰਮਰ ਮੇਰੇ ਬੱਧੇ ਹੋਏ ਆ ਜੀ, ਇਹ ਵੀ ਬੰਨ੍ਹ ਲਈਦਾ। ਔਰ ਆਹ ਦੇਖੋ, ਆਹ ਵੀ ਮੇਰੇ ਬੱਧਿਆ ਹੋਇਆ ਜੀ, ਨਿੱਕੀ ਜਿਹੀ ਕੋਰ ਆ, ਬਿਲਕੁਲ ਛੋਟਾ ਸੀਗਾ ਔਰ ਇੰਨਾ ਬਰੀਕ ਜਿਹੀ ਤਾਰ ਪਈ ਸੀਗੀ ਤੇ ਮੈਂ ਬੰਨ੍ਹ ਕੇ ਰੱਖਿਆ ਹੋਇਆ ਜੀ। ਇਹ ਮਿਹਨਤਾਂ ਯਾਨੀ ਕਿ ਕੁਛ ਕੁ ਆਪਾਂ ਕਹਿ ਸਕਦੇ ਹੋਈਆਂ। ਅਸਲ ਦੇ ਵਿੱਚ ਨਾ ਜੀ, ਜਦੋਂ ਚਾਈਨਾ ਦੇ ਵਿੱਚ ਇਹ, ਜਦੋਂ ਚਾਈਨਾ ਦਾ ਸਮਾਨ ਆਪਣੇ ਨਹੀਂ ਆਇਆ ਸੀ, ਉਦੋਂ ਇਸ ਤਰ੍ਹਾਂ ਦੀਆਂ ਫੋਟੋ ਚੱਲਦੀਆਂ ਹੁੰਦੀਆਂ ਸੀ ਵੀ ਉਦੋਂ ਸ਼ੌਂਕ ਹੁੰਦਾ ਸੀ ਫੋਟੋ ਐਂ ਚੱਲੇ, ਇੰਡੀਕੇਟਰ ਚੱਲਦੇ ਹੋਣ। ਇੱਕ ਜਿਵੇਂ ਆਹ ਫੋਟੋ ਸੀ, ਇਹ ਤਾਂ ਚਲੋ ਮੈਂ ਬਾਅਦ ਚ ਬਣਾਈ ਸੀ, ਡਿਸਕੋ ਲਾਈਟ ਕਹਿ ਦਿੰਦੇ ਆ। ਪਹਿਲਾ ਪ੍ਰੋਜੈਕਟ ਮੈਂ ਇਹ ਬਣਾਇਆ ਸੀ। ਤੇ ਆਹ ਦੇਖੋ, ਸਨ ਪਾਇਆ ਹੋਇਆ ਮੇਰਾ 96। ਆਹ 96 ਦੇ ਵਿੱਚ ਮੈਂ ਬਣਾਈ ਸੀ ਫੋਟੋ ਲੈ ਕੇ। ਉਸ ਸਮੇਂ PCB ਵੀ ਸ਼ਾਇਦ ਨਹੀਂ ਮਿਲਦੇ ਸੀ ਜਾਂ ਮਿਲਦੇ ਹੋਣਗੇ, ਪਤਾ ਨਹੀਂ। ਇਹ ਨਾਲ, ਅੱਛਾ, ਇਹ ਨਾਲ ਆ ਚਿੱਪ ਵੀ ਬਾਅਦ ਚ ਲਾਤੀ, ਸਪੀਕਰ ਲਾਤਾ ਸੀ, ਸਤਿਨਾਮ ਵਾਹਿਗੁਰੂ ਬੋਲਦੀ ਸੀ ਇਹ। ਇਹ ਪ੍ਰੋਜੈਕਟ ਮੇਰੇ ਉਦੋਂ ਦੇ ਬਣਾਏ ਹੋਏ, ਕਿਉਂਕਿ ਸ਼ੁਰੂਆਤ ਬੰਦਾ ਕੋਈ ਵੀ ਜਦੋਂ ਇਲੈਕਟ੍ਰੋਨਿਕ ਦੀ ਕਰਦਾ, ਉਦੋਂ ਇੰਡੀਕੇਟਰਾਂ ਤੋਂ ਹੀ ਕਰਦਾ ਜੀ, ਲਾਈਟਿੰਗ ਦੇ ਵਿੱਚ। ਉਸ ਤੋਂ ਬਾਅਦ ਜਿਵੇਂ ਆਹ ਵਾਲੀ ਫੋਟੋ ਆ ਗੁਰੂ ਨਾਨਕ ਦੇਵ ਜੀ ਦੀ, ਇਹ ਵਾਲੀ ਆ, ਇਹ ਵੀ ਐਂ ਚੱਲਦੀ ਹੁੰਦੀ ਸੀ, ਉਹਦੇ 'ਚ ਮੈਂ ਬਹੁਤ ਇੰਡੀਕੇਟਰ ਲਾਏ। ਫਿਰ ਉਸ ਤੋਂ ਵੱਡੀਆਂ ਵੱਡੀਆਂ ਵੀ ਫੋਟੋ ਬਣਾਈਆਂ ਨੇ। ਇਹ ਸ਼ੌਂਕ ਸ਼ੌਂਕ ਦੇ ਕੰਮ ਆ ਸਾਰੇ। ਉਹ ਰੇਡੀਓ ਉੱਪਰਲਾ ਵੇਖ ਸਕਦੇ ਹੋ ਮਰਫੀ ਦਾ, ਉਹਦੇ ਵਿੱਚ ਇਹ ਟਿਊਬਾਂ ਵਾਲਾ ਰੇਡੀਓ ਆ। ਖੈਰ ਹੁਣ ਤਾਂ ਉਹਦੇ ਵਿੱਚੋਂ ਸਿਸਟਮ ਬੰਦ ਹੋ ਚੁੱਕਿਆ। ਤੇ ਇੱਕ ਆਹ ਚੀਜ਼ ਹੁੰਦੀ ਸੀ, ਇਹ ਬਲੈਕ ਐਂਡ ਵਾਈਟ TV ਮੇਰੇ ਕੋਲ ਦੁਕਾਨ ਤੇ ਉੱਥੇ ਪਏ ਆ। ਇਹਨੂੰ ਕਹਿੰਦੇ ਸੀ ਟਿਊਨਰ। ਜਿਹੜਾ ਇੱਕ ਦਿਨ ਮੈਂ ਐਂਟੀਨੇ ਦੀ ਵੀਡੀਓ ਪਾਈ ਸੀ ਨਾ, ਤੇ ਐਂਟੀਨੇ ਦੀਆਂ ਤਾਰਾਂ ਸਿੱਧੀਆਂ ਇੱਥੇ ਲੱਗਦੀਆਂ ਸੀ ਆ ਕੇ ਫੀਡਰ ਵਾਇਰ। ਉਸ ਤੋਂ ਬਾਅਦ ਤਿੰਨ ਕੁ ਤਾਰਾਂ ਇੱਥੇ ਹੁੰਦੇ, ਇੱਕ AGC ਹੁੰਦੀ ਸੀ, ਪਲੱਸ 12 ਵੋਲਟ ਨੈਗੇਟਿਵ ਤੇ IF। ਉਸ ਤੋਂ ਬਾਅਦ ਇੱਥੋਂ ਇਹਦਾ ਜਿਹੜਾ ਆਪਾਂ ਸਟੇਸ਼ਨ ਘੁਮਾਉਂਦੇ ਹੁੰਦੇ ਸੀਗੇ 6-7 ਨੰਬਰ ਤੇ, ਜਿਹੜਾ ਜਲੰਧਰ ਚੱਲਦਾ ਸੀਗਾ ਜੀ। ਮੈਂ ਕੁਛ ਕੁ ਵੀਡੀਓ ਤਾਂ ਬਣਾ ਰਿਹਾ ਵੀ ਜਿਹੜੇ ਉਸ ਸਮੇਂ ਦੇ ਹੋਣਗੇ ਮਿਸਤਰੀ ਨੂੰ ਸਾਰਾ ਚੇਤਾ ਆਊਗਾ ਇਹ ਚੀਜ਼ਾਂ ਦਾ ਵੀ ਇਹ ਵਾਕਿਆ ਹੁੰਦਾ ਜੀ। ਆ ਬਾਕੀ ਕੈਸਟਾਂ ਆਈਆਂ ਜੀ। ਆਹ ਹੈਗੀ ਆ ਪਰਾਂਦੇ ਵਿੱਚ ਦਿਲ ਅਟਕਾ, ਹਿੰਦੀ ਗਾਣਿਆਂ ਦੀ ਹੈਗੀ ਹੈ, ਚੱਲਦੀ ਹੋਊਗੀ, ਚੱਲਦੀ ਹੋਊਗੀ, ਕੋਈ ਨੀ, ਚਲਾਵਾਂਗੇ ਕਿਸੇ ਦਿਨ। ਤੇ ਆਹ ਸਟੈਬਲਾਈਜ਼ਰ ਆ ਗਿਆ। ਉਸ ਤੋਂ ਬਾਅਦ ਇੱਧਰ ਆ ਗਏ ਤੇ ਜਿਵੇਂ ਜਿਵੇਂ ਸਮਾਂ ਬਦਲਦਾ ਜਾਂਦਾ ਹਨਾ, ਪਹਿਲਾਂ ਬੱਲਬ ਹੁੰਦੇ ਸੀ ਆਹ ਵਾਲੇ ਕੱਚ ਦੇ, ਇਹ ਅੱਜ ਵੀ ਇਹਨਾਂ ਦੀ ਵਰਤੋਂ ਹੈਗੀ ਆ, ਲੋੜ ਪੈਂਦੀ ਹੈ। ਉਸ ਤੋਂ ਬਾਅਦ CFL ਆ ਗਈ, ਅੱਜ ਕੱਲ੍ਹ LED tube ਆ ਗਈ ਹਨਾ। ਇਹ ਵੀ ਸਮੇਂ ਦੇ ਹਿਸਾਬ ਦੇ ਨਾਲ ਹੀ ਚੇਂਜ ਹੁੰਦਾ ਗਿਆ ਜੀ। ਇਹ ਵੀ ਮੈਂ ਰਿਪੇਅਰ ਕਰਦਾ ਰਿਹਾ ਸੀਗਾ ਪਹਿਲਾਂ। ਇੱਕ ਇਹਦੇ 'ਚ CFL ਵੱਡੀ ਹੈ ਟਿਊਬ ਰੱਖੀ ਹੋਈ। ਇੱਕ ਆਹ ਚੀਜ਼ ਮੇਰੇ ਖਿਆਲ ਨਾਲ ਦਰਸ਼ਕਾਂ ਨੇ ਨਹੀਂ ਦੇਖੀ ਹੋਣੀ ਗੀ। ਇਹ ਕੀ ਹੈ ਭਲਾ, ਅੰਦਾਜ਼ਾ ਕੀ ਹੋ ਸਕਦਾ?
ਕੈਲਕੂਲੇਟਰ।
ਇਹ ਕੈਲਕੂਲੇਟਰ ਆ ਔਰ ਇਹਦੇ ਵਿੱਚ ਜਿਹੜੇ ਸੈੱਲ ਪੈਂਦੇ ਸੀ ਇਸ ਤਰ੍ਹਾਂ, ਸੈਨੀਓ ਕੰਪਨੀ ਦਾ ਦਿਖਾਈਂ, ਸੈਨੀਓ ਕੰਪਨੀ ਦਾ। ਇਹ ਆਪਣੇ ਮਿੱਤਰ ਨੇ, ਉਹਦਾ ਡੈਡੀ ਗਏ ਸੀ ਬਾਹਰ, ਉਹਨਾਂ ਨੇ ਮੈਨੂੰ ਇੱਕ ਦਿਨ ਦੇ ਕੇ ਗਏ। ਇਹਦੇ ਇੰਡੀਕੇਟਰ ਜਗਦੇ ਅੰਦਰ, ਕੈਲਕੂਲੇਟਰ ਅਜਮੇਰ ਉਹਨਾਂ ਦੇ।
ਕਿਹਨੇ ਦਿੱਤਾ ਇਹ?
ਇਹਦਾ ਬਹੁਤ ਸੋਹਣਾ ਚੱਲਦਾ ਹੈ।
ਹਾਂ, ਮੈਂ ਚਲੋ ਮੈਨੂੰ ਪਤਾ, ਪਰ ਵੇਖਿਆ ਨਹੀਂ ਚੱਲਦਾ ਮੈਂ।
ਹਾਂ, ਇਹ ਸਾਂਭ ਕੇ ਰੱਖਣ ਵਾਲਾ ਪੀਸ ਆ, ਠੀਕ ਆ। ਤੇ ਹੁਣ ਆਹ ਵਾਲਾ ਮੇਜ਼ ਆਪਾਂ ਖੋਲ੍ਹਣਾ ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਹੋਰ ਕੁਛ ਚੀਜ਼ ਵਿਖਾਉਣਾ, ਐਂਟੀਕ ਪੀਸ ਜਿਹੜਾ ਮੈਂ ਅੱਜ ਵੀ ਕੰਮ ਲੈ ਰਿਹਾ। ਇੱਥੇ ਸਮਾਨ ਬਹੁਤ ਪਿਆ ਯਾਰ। ਹਾਂ, ਆ ਜਾ। ਆਹ ਦੇਖੋ ਜੀ, ਇੱਕ ਨਾ ਕਿਤਾਬ ਆ, ਇਹ ਕਿਤਾਬ ਮੈਂ ਸਾਂਭ ਕੇ ਵੀ ਰੱਖੀ ਹੋਈ ਆ। ਇਹਦੇ 'ਚ ਤੁਸੀਂ ਦੇਖ ਸਕਦੇ ਹੋ, ਜਿਹੜੇ ਲੋਕ ਬੱਚੇ ਕੰਮ ਕਰਦੇ ਆ ਨਾ ਇਲੈਕਟ੍ਰੋਨਿਕ ਜਾਂ ਇਲੈਕਟ੍ਰੀਕਲ ਦੇ ਵਿੱਚ ਜਾਣੇ ਚਾਹੁੰਦੇ ਆ, ਉਹਦੇ ਵਿੱਚ ਕਲਰ ਕੋਡਿੰਗ ਹੁੰਦੀ ਹੈ ਰਜਿਸਟੈਂਸਾਂ ਦੀ ਨਾ। ਇਹ ਉਸ ਸਮੇਂ ਕਲਰ ਕੋਡਿੰਗ ਵਾਲੀ ਕਿਤਾਬ ਆਉਂਦੀ ਹੁੰਦੀ ਸੀ ਤੇ ਉਸ ਹਿਸਾਬ ਦੇ ਨਾਲ ਮਤਲਬ ਕਿ ਸੈਟਿੰਗ ਕਰ ਸਕਦੇ, ਪਹਿਲਾ ਰੰਗ, ਦੂਜਾ, ਤੀਜਾ, ਚੌਥਾ, ਪੰਜਵਾਂ। ਤੇ ਆ ਵੀ ਇੱਕ ਇੱਧਰ ਵੀ ਆ ਗਏ, ਕਿੰਨੇ ਵਧੀਆ ਰੰਗ ਬਣੇ ਹੋਏ ਆ। ਇਹਦੀ ਮੈਂ ਨਾ ਮੇਰਾ ਆਪਦਾ ਜਿਵੇਂ ਮੈਂ ਕੋਰਸ ਸ਼ੁਰੂ ਕੀਤਾ ਸੀਗਾ, ਥੋੜ੍ਹਾ ਜਿਹਾ ਮੈਥੋਂ ਲੇਟ ਹੋ ਗਿਆ ਕੰਮ, ਤੇ ਉਹਦੇ ਵਿੱਚ ਮੈਂ ਸਾਰੀਆਂ ਇਹ ਚੀਜ਼ਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਜੀ। ਉਸ ਸਮੇਂ ਕਿਤਾਬਾਂ ਆਉਂਦੀਆਂ ਹੁੰਦੀਆਂ ਸੀਗੀਆਂ, 15 ਰੁਪਏ ਦੀ ਕਿਤਾਬ ਸੀ ਇਹ, ਆਹ ਵੀ ਲਿਖੀ ਹੋਈ 15। ਤੇ ਥੋੜ੍ਹੀ ਗਲਤੀ ਹੋ ਗਈ ਕਿਤੇ ਮੈਂ ਥੱਲੇ ਸਿੱਟੀ ਸੁੱਟੀ, ਜੇ ਸਾਂਭ ਕੇ ਮਾੜਾ ਜਿਹਾ ਰੱਖੀਏ ਯਾਰ ਇਹਨੂੰ ਕਰਕੇ ਪ੍ਰੈਸ ਪ੍ਰੂਸ, ਬਹੁਤ ਕੰਮ ਦੇ ਫਾਰਮੂਲੇ ਇਹਦੇ 'ਚ। ਹਰਦੀਪ ਆ ਤੇਰੇ ਵੀ ਕੰਮ ਆਉਣਾ ਬੀਟੈਕ ਦੇ ਵਿੱਚ। ਕਲਰ ਕੋਡ ਹੁੰਦੀ ਹੈ, ਕਲਰ ਕੋਡਿੰਗ,
ਇਲੈਕਟ੍ਰੀਕਲ ਕਰਨ ਲੱਗ ਗਿਆ ਨਾ ਮੈਂ ਹੁਣ ਦੱਸਦਾ।
ਕਲਰ ਕੋਡਿੰਗ ਹੁੰਦੀ ਹੈ ਤੇ ਇਹਨੂੰ ਸਾਂਭ ਕੇ ਰੱਖ ਲੈ, ਹਾਂ ਇਹ ਤੇਰੇ ਕੰਮ ਆਊਗੀ, ਬਹੁਤ ਜ਼ਬਰਦਸਤ ਚੀਜ਼ ਆ।
ਰੈਜ਼ਿਸਟੈਂਸ ਦੀ ਹੈ।
ਤੇ ਇਹ ਆਪਣਾ ਸੀ ਜੀ ਇੱਥੇ ਲਾਈਟ, ਇੱਥੇ ਬਹਿ ਕੇ ਕਿਤੇ ਵੀਡੀਓ ਬਣਾਉਂਦੇ ਹੁੰਦੇ ਸੀਗੇ, ਲਾਈਟਿੰਗ ਆਉਂਦੀ ਹੁੰਦੀ ਸੀਗੀ।
ਇਹਦਾ PDF ਬਣਾ ਲਿਓ।
PDF ਬਣਾ ਲਿਆ ਇਹਦਾ, ਸਹੀ ਆ। ਇੱਕ ਚੀਜ਼ ਮੈਂ ਹੋਰ ਦੱਸਦਾ, ਕੱਲ੍ਹ ਨਾ ਮੈਂ ਇੱਕ ਵੀਡੀਓ ਦੇ ਵਿੱਚ FM band ਵਿਖਾਇਆ ਸੀਗਾ। FM ਆਪਣੇ ਉਦੋਂ FM ਨਹੀਂ ਆਉਂਦਾ ਹੁੰਦਾ ਸੀਗਾ। FM 'ਤੇ ਹੀ ਕੁਆਲਿਟੀ ਰੇਡੀਓ ਦੀ ਤੇ ਆਵਾਜ਼ ਤੇ ਗਾਣੇ ਗੁਣੇ ਪ੍ਰੋਗਰਾਮ ਸੋਹਣੇ ਹੁੰਦੇ ਸੀਗੇ। ਜਲੰਧਰ ਚੱਲਦਾ ਸੀ 102.7 ਮੈਗਾਹਰਟ, ਰੇਡੀਓ ਮਿਰਚੀ ਬਾਅਦ 'ਚ ਆਇਆ। ਤੇ ਮੇਰੇ ਕੋਲ ਇੱਕ ਟੇਪ ਸੀ ਪੁਰਾਣਾ ਸਟੀਰੀਓ, ਤੇ ਉਹਦੇ 'ਚ FM ਚੱਲਦਾ ਹੁੰਦਾ ਸੀ। ਤੇ ਮੈਂ ਇੱਕ ਦਿਨ ਉਹ ਟਿਊਨਿੰਗ ਕਰਦੇ ਕਰਦੇ ਸ਼ਾਮ ਨੂੰ ਦੇਖਿਆ ਯਾਰ, ਉਹਦੀ ਕੁਆਲਿਟੀ ਐਂਡ ਬਹੁਤ ਸਿਰਾ ਹੈ ਨਾ। ਮੈਂ ਮੋਗੇ ਗਿਆ, ਮੋਗਿਓਂ ਮੈਂ ਲਿਆਉਂਦਾ ਹੁੰਦਾ ਸੀ ਸਮਾਨ, ਇੱਕ ਦੁਕਾਨ ਆ ਆਨੰਦ ਇਲੈਕਟ੍ਰੋਨਿਕ, ਉਹਨੂੰ ਮੈਂ ਕਿਹਾ ਯਾਰ FM ਚਾਹੀਦਾ। ਉਹ ਕਹਿੰਦਾ FM ਕੀ ਹੁੰਦਾ? ਮੈਂ ਕਿਹਾ ਇਸ ਤਰ੍ਹਾਂ ਦਾ ਇੱਕ ਰਿਸੀਵਰ ਆ, ਬੈਂਡ ਹੁੰਦਾ ਇੱਕ, ਵੀ ਉਹ ਯਾਰ ਲੱਭ ਕੇ ਦੇ ਕਿਤੋਂ। ਉਹਨੇ ਚਲ ਦਿੱਲੀ ਪਤਾ ਕੀਤਾ ਤੇ ਉਦੋਂ ਸ਼ਾਇਦ ਇੱਕ ਕੰਪਨੀ ਹੁੰਦੀ ਸੀ, ਮੌਂਟੀ ਨਹੀਂ ਸੀ, ਇੱਕ ਹੋਰ ਸੀ ਕੋਈ ਕੰਮ, ਸੈਲਟੋਸ ਜਾਂ ਸੈਲਕਸ, ਪਰ ਚੇਤਾ ਨਹੀਂ, ਦਿਮਾਗ 'ਚ ਨਹੀਂ। ਉਸ ਕੰਪਨੀ ਦਾ ਉਹ ਮਿਲ ਗਿਆ। ਉਹ ਮਿਲਿਆ ਮੈਨੂੰ ਉਦੋਂ ਸਭ ਤੋਂ ਪਹਿਲਾਂ FM 350 ਰੁਪਈਏ ਦਾ। ਉਹਦੇ ਵਿੱਚ ਗੈਂਗ ਨਹੀਂ ਹੁੰਦਾ ਸੀ, ਇੱਕ ਗੈਂਗ ਹੁੰਦਾ ਉਹਨੂੰ ਸਟੇਸ਼ਨ ਸੈੱਟ ਕਰਨ ਨੂੰ, ਕਪੈਸਿਟਰ ਹੁੰਦਾ, ਵੇਰੀਏਬਲ ਕਪੈਸਿਟਰ ਕਹਿ ਦਿੰਦੇ ਆ। ਉਹ ਨਹੀਂ ਸੀ, ਉਹਦੇ ਲੱਗੇ ਸੀ ਟ੍ਰਿਮਰ, ਉਹ ਵੀ ਵੇਰੀਏਬਲ ਕਪੈਸਿਟਰ ਹੀ ਹੁੰਦੇ ਆ। ਉਹ 'ਤੇ ਚਲੋ 102.7 ਮੈਗਾਹਰਟ ਉਹ ਮੈਂ ਟਿਊਨ ਕੀਤਾ ਤੇ ਚਲਾਇਆ। ਤੇ ਉਦੋਂ ਮੈਂ ਬਣਾਉਂਦਾ ਹੁੰਦਾ ਸੀ ਡੈਕ ਪੁੱਠੀ ਰੀਲ ਵਾਲੇ FLD, ਉਹ ਮੈਂ ਤਿੰਨਾਂ ਚੌਂ ਨੂੰ ਲਾ ਕੇ ਦਿੱਤਾ, ਪਰ ਬਹੁਤ ਜ਼ਿਆਦਾ ਰਿਸਪੌਂਸ ਆਇਆ ਉਹਦਾ। ਫਿਰ ਮੈਂ FM ਬਹੁਤ ਜ਼ਿਆਦਾ ਮੰਗਾਇਆ। ਉਸ ਤੋਂ ਬਾਅਦ ਫਿਰ ਇਹ ਮੋਗੇ ਯਾਨੀ ਕਿ ਆਮ ਹੋ ਗਈ ਨਾ ਚੀਜ਼, ਤੇ ਉਹ ਟ੍ਰੈਂਡਿੰਗ ਹੀ ਚੱਲਿਆ ਸੀ ਕੰਮ। FM ਮੈਂ ਪਹਿਲਾਂ ਮੰਗਵਾਇਆ ਸੀ ਮੋਗੇ 'ਚ। ਉਸ ਤੋਂ ਬਾਅਦ ਜਿਹੜਾ USB ਆ, ਉਹ ਵੀ ਮੈਂ ਇਹਨੂੰ ਪਹਿਲਾਂ ਹੀ, ਖੈਰ ਇਹਦੇ ਵਿੱਚ ਵੀ ਮੈਂ ਪਹਿਲਾਂ ਮੰਗਵਾਇਆ ਸੀਗਾ। ਜਿਹੜਾ ਕਾਰਡ ਹੁੰਦਾ, ਉਦੋਂ 450 ਰੁਪਈਏ ਦਾ ਮਿਲਿਆ ਸੀ ਛੋਟਾ ਕਾਰਡ, ਜੋ ਚਿੱਪ ਆਈ ਆ, ਕਿਉਂਕਿ ਉਦੋਂ DVD 'ਚ ਪਹਿਲਾਂ ਚਿੱਪ ਆਉਣ ਲੱਗ ਗਈ ਸੀਗੀ। ਤੇ ਬਾਅਦ ਦੇ ਵਿੱਚ ਇਹ ਆਈ ਆ ਜਿਹੜੀ ਨੋਰਮਲ ਆਪਾਂ ਡਿੱਕਾਂ ਚਿੱਪ ਲਾਉਣੇ ਆ। ਮੈਂ ਕਿਹਾ ਯਾਰ ਜੇ USB, ਮੈਂ ਉਹਨੂੰ ਕਿਹਾ, ਮੈਂ ਕਿਹਾ ਇੱਕ ਚੀਜ਼ ਇਹੋ ਜਿਹੀ ਮੰਗਾ ਕੇ ਦੇ ਵੀ ਜੇ DVD ਦੇ ਵਿੱਚ ਆ ਰਿਹਾ ਕਾਰਡ ਇਹ ਚਿੱਪ ਵਾਲਾ, ਜੇ ਤੇ USB ਲੱਗ ਜਾਂਦੀ ਤੇ ਐਂ ਵੀ ਆਉਣਾ ਚਾਹੀਦਾ। ਪਹਿਲਾਂ ਮੈਂ ਫਿਰ ਉਹ ਕੀ ਕੀਤਾ ਕਿ DVD ਦਾ ਕਾਰਡ ਲਾਉਣ ਲੱਗਾ ਸੀਗਾ, ਉਹ ਲਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਦੇ 'ਚ ਪੰਗਾ ਪੈਂਦਾ ਸੀ, ਉਹਦੇ 'ਚ ਨੈਗੇਟਿਵ 12 ਵੋਲਟ ਸਪਲਾਈ ਚਾਹੀਦੀ ਸੀ ਤੇ ਉਹਦੇ 'ਚ 12 ਹੀ ਹੁੰਦੀ ਆ, ਪਲੱਸ 12 ਹੁੰਦੀ ਆ DC ਦੇ ਵਿੱਚ, ਤੇ ਜੇ ਆਪਾਂ ਬੈਟਰੀ ਦੇ ਚਲਾਉਣ ਨਹੀਂ ਚੱਲਦਾ ਹੁੰਦਾ ਉਹ। ਫਿਰ ਮੈਂ ਦੂਜਾ ਹੀ ਕੁਦਰਤੀ ਮਿਲ ਗਿਆ, ਚਲੋ ਉਦੋਂ ਨੂੰ ਚਾਈਨਾ ਤੁਹਾਨੂੰ ਪਤਾ ਵੀ ਆ ਜਾਂਦੀ ਚੀਜ਼, ਉਹ ਮੈਂ ਪਹਿਲਾਂ ਪਹਿਲਾਂ ਮੰਗਵਾਇਆ ਸੀ, ਉਹ ਵੀ ਡੈਕ ਚੰਗੇ ਬਣਾ ਕੇ ਦਿੱਤੇ। ਤੇ ਪਰ ਜੇ ਆਪਾਂ ਗੱਲ ਕਰੀਏ ਕਮਾਈ ਕਮੂਈ ਦੀ, ਤੇ ਕਮਾਈ ਤਾਂ ਮਿੱਤਰਾ ਮੈਥੋਂ ਇਹਦੇ 'ਚ ਨਹੀਂ ਹੋਈ, ਕਿਉਂਕਿ ਜਦੋਂ ਬੰਦਾ ਇਹਨਾਂ ਚੀਜ਼ਾਂ 'ਤੇ ਆ ਜਾਂਦਾ ਐਕਸਪੈਰੀਮੈਂਟਾਂ 'ਤੇ, ਉਹਦੇ ਵਿੱਚ ਤਾਂ ਫਿਰ ਘਰੋਂ ਗਾਲਾਂ ਹੀ ਮਿਲਦੀਆਂ ਹੁੰਦੀਆਂ। ਕਮਾਈ ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਵੀ ਇਹ 96 ਦੀ ਦੁਕਾਨ ਆ ਤੇ ਹਾਲੇ ਇਹ ਹੁਣ ਮੈਂ ਬੱਤਿਆਂ ਵੀ ਢਾਹ ਕੇ ਤੇ ਸ਼ਾਇਦ ਹੁਣ ਵੀ ਮੈਂ ਲੈਂਟਰ ਨਾ ਪਾਵਾਂ, ਇਹ ਬੱਤੇ ਹੀ ਪਾ ਦਿਆਂ। ਕਈ ਵਾਰੀ ਬੰਦਾ ਸੋਚ ਲੈਂਦਾ ਨਾ। ਫਿਰ ਉਸ ਤੋਂ ਬਾਅਦ ਇਨਵਰਟਰ ਵਗੈਰਾ ਬਹੁਤ ਬਣਾਏ। ਜ਼ਿੰਦਗੀ ਦਾ ਸਫ਼ਰ ਯਾਨੀ ਕਿ ਲੰਬਾ ਰਿਹਾ ਵਾ ਉਹ, ਜਿਹਦੇ ਕਰਕੇ ਆਪਾਂ ਗੱਲ ਕੀਤੀ ਵੀ ਵੀਡੀਓ ਚੱਲਣੀ ਵੀ ਤੁਸੀਂ ਜੇ ਇਹ ਸੋਚਦੇ ਆ ਵੀ ਯਾਰ ਆਪਾਂ ਰਾਤੋਂ ਰਾਤ ਕਾਮਯਾਬ ਹੋ ਜਾਂਗੇ, ਨਹੀਂ ਯਾਰ, ਸਮਾਂ ਲੱਗਦਾ, ਹਰ ਚੀਜ਼ ਨੂੰ ਸਮਾਂ ਲੱਗਦਾ। ਐਕਸਪੈਰੀਮੈਂਟਾਂ 'ਤੇ ਪੈਸਾ ਖਰਾਬ ਹੁੰਦਾ। ਤੇ ਬਾਕੀ ਇਹ ਯਾਰ ਵੀ ਤੁਸੀਂ